ਲੈ ਵੀ ਸੇਠਾ, ਕਹਿੰਦਾ, ਗੱਲ ਇੱਕ ਹੈ, ਤੈਨੂੰ ਮੈਂ ਤੇਰੀ ਡਿਊਟੀ ਲਾਉਣਾ। ਲਾ ਦਿਓ ਮਹਾਰਾਜ, ਧੰਨ ਭਾਗ ਜੀ, ਸਦਕੇ ਲਾ ਦਿਓ ਜਿੱਥੇ ਲਾਉਣਾ। ਕਹਿੰਦਾ, ਆਹ ਦਰਵਾਜ਼ਾ ਹੈ ਨਾ? ਕਹਿੰਦਾ, ਹਾਂ ਜੀ। ਸਵੇਰੇ ਪੈ ਪਾੜਦੀ ਤੋਂ ਪਹਿਲਾਂ ਉੱਠ ਕੇ ਨਹਾ ਧੋ ਕੇ ਤੂੰ ਇੱਥੇ ਕੁਰਸੀ ਡਾਹ ਕੇ ਬੈਠਣਾ। ਕਹਿੰਦਾ, ਜੀ ਅੱਛਾ। ਰਜਿਸਟਰ ਤੇ ਕਲਮ ਦਵਾਤ ਤੇਰੇ ਕੋਲੇ ਹੋਵੇ। ਕਹਿੰਦਾ, ਜੀ ਬਹੁਤ ਅੱਛਾ। ਜਿੰਨੇ ਅੰਦਰ ਵੜਨਾ ਉਹਨਾਂ ਦੇ ਨਾਂ ਲਿਖ ਲਈ, ਜਿੰਨੇ ਬਾਹਰ ਜਾਣ ਉਹਨਾਂ ਦੇ ਨਾਂ ਲਿਖ ਲਈ, ਇਹ ਤੇਰੀ ਡਿਊਟੀ। ਵਾਹ ਮਹਾਰਾਜ, ਇਹ ਤਾਂ ਸਾਨੂੰ ਤੁਹਾਡਾ ਹੀ ਹੈ, ਇਹ ਤਾਂ ਸਾਡਾ ਕਿੱਤਾ ਹੈ। ਵਾਹ ਮਹਾਰਾਜ, ਰੰਗ ਲਾਤਾ। ਲੈ ਤੇਰਾ ਚਾਰ ਸੌ ਰੁਪਈਆ ਮਹੀਨਾ, ਇਹ ਤੇਰੀ ਤਨਖਾਹ, ਡਿਊਟੀ ਤੋਂ ਉੱਕਣਾ ਨਹੀਂ। ਕਹਿੰਦਾ, ਮਹਾਰਾਜ ਉੱਕਾਂਗੇ ਕਿਉਂ, ਜਦੋਂ ਤੁਸੀਂ ਰੋਟੀ ਦਿੱਤੀ ਹੈ ਖਾਵਾਂਗੇ ਪ੍ਰੇਮ ਨਾਲ। ਸੇਠ ਵੀ ਚੁਸਤ ਸੀ। ਉਹ ਸੇ- ਸੇਠ ਨੂੰ ਦੀ ਡਿਊਟੀ ਲਾ ਕੇ ਤੁਰ ਗਿਆ ਤੇ ਸੇਠ ਹੁਣ ਸੋਚਦਾ ਵੀ ਇਹ ਚਾਰ ਸੌ ਨਾਲ ਜਵਾਕਾਂ ਦਾ ਨਿਰਵਾਹ ਤਾਂ ਨਹੀਂ ਹੋਣਾ।
ਅੱਛਾ।
ਦੋ ਦਿਨ ਸੋਚਿਆ, ਚਾਰ ਦਿਨ ਸੋਚਿਆ, ਅਖੀਰੀ ਦਸ ਵੀਹ ਦਿਨ ਲੰਘੇ ਵੀ ਕੀ ਕਾਢ ਕੱਢਾਂ ਮੈਂ ਜਿਹੜਾ ਇਹ ਤੂੰ ਪੈਸਾ ਹੋਰ ਵਧਾਵਾਂ, ਫੇਰ ਨਜ਼ਾਰਾ। ਇਹ ਚਾਰ ਸੌ ਤਾਂ ਘਰ ਪੂਰਾ ਕਰਦਾ ਨਹੀਂ। ਕਾਢ ਕੱਢ ਲਈ ਉਹਨੇ ਸੇਠ ਨੇ। ਤੜਕੇ ਗੜਵੀ ਤਾਂ ਭਰ ਲਿਆ ਕਰੇ ਪਾਣੀ ਦੀ ਤੇ ਦਾਤਣ ਲੈ ਲਿਆ ਕਰੇ, ਆ ਆ ਕਰੀ ਜਾਇਆ ਕਰੇ, ਹੱਕ ਚ ਮਾਰੀ ਜਾਇਆ ਕਰੇ। ਐ ਸਰੋਤੇ ਸੱਜਣੋ, ਮੈਂ ਹੁਣ ਤੁਸੀਂ ਆਖੋਗੇ ਵੀ ਬਾਬਾ ਕਈਆਂ ਜਿਹੀਆਂ ਗੱਲਾਂ ਕਰਨ ਲੱਗ ਗਿਆ। ਹੁਣ ਅੱਜ ਤੱਕ ਘਰ ਘਰ ਟੱਟੀਆਂ ਨੇ, ਉਹ ਸਮੇਂ ਦੇ ਵਿੱਚ ਦੋ ਦੋ ਮੀਲ ਤੁਰੇ ਜਾਂਦੇ ਲੋਕ, ਬਾਹਰ ਰੋਹੀਆਂ 'ਚ ਜਾਂਦੇ, ਬੁੜੀਆਂ ਵੀ ਰੋਹੀਆਂ 'ਚ ਜਾਂਦੀਆਂ ਤੇ ਬੁੜੇ ਬਟੇਰੇ ਬੱਚਿਆਂ ਤੋਂ ਲਾ ਕੇ ਸਭ ਨਈਆਂ 'ਚ ਜਾਂਦੇ। ਹੁਣ ਉਹ ਬੈਠਾ ਦਾਤਣ ਫੜੀ, ਉਹ ਸੇਠਾ ਮੇਰਾ ਨਾਂ ਲਿਖੋ। ਠਹਿਰ ਜਾ, ਦਾਤਣ ਦਾ ਕਰਨਾ। ਕਹਿੰਦੇ ਕੋਈ ਬੁੜੀ ਆ ਗਈ। ਬਾਬਾ ਸੇਠਾ, ਤੂੰ ਮੇਰਾ ਨਾਂ ਲਿਖ ਕੇ ਨਾ ਮੈਨੂੰ ਕਹਾ, ਮੈਂ ਆ ਕੇ ਘਰ ਦਾ ਵੀ ਕੰਮ ਕਰਨਾ। ਉਹ ਠਹਿਰ ਜਾ ਭਾਈ, ਮੈਨੂੰ ਦਾਤਣ ਦਾ ਕਰ ਲੈਣ ਦੇ। ਉਹ ਕਰਲਾਟ ਪਾਉਂਦੇ ਨੇ, ਟੱਟੀਆਂ ਦੇ ਜ਼ੋਰ ਪਏ ਪਏ ਨੇ ਉਹਨਾਂ ਨੂੰ, ਉਹ ਦਾਤਣ ਕਰਨ ਨੂੰ ਨਹੀਂ ਹਟਦਾ। ਤੇ ਅਖੀਰ ਨੂੰ ਜਦੋਂ ਦੇਖ ਲੈਂਦਾ ਵੀ ਹੁਣ ਤਾਂ ਇਹ ਖਾਸੇ ਤੰਗ ਹੋ ਗਏ, ਮੰਨਾ ਇਹਨਾਂ ਨੂੰ ਛੱਡ ਦੇ, ਕੋਈ ਕੱਪੜੇ ਲੀੜੇ ਇੱਥੇ ਨਾ ਲਪੇਟ ਲੈਣ, ਤੈਨੂੰ ਬਾਲਟੀਆਂ ਢੋਣੀਆਂ ਪੈ ਜਾਣ ਪਾਣੀ ਦੀਆਂ। ਤੇ ਉਹਨੇ ਸਾਰਿਆਂ ਨੂੰ ਖੋਲ੍ਹਤਾ, ਨਾਂ ਲਿਖ ਲਏ ਜੀ ਫਟਾਫਟ। ਦੂਜੇ ਦਿਨ ਫੇਰ ਇਹੀ ਹਾਲ, ਤੀਜੇ ਦਿਨ ਫੇਰ ਇਹੀ ਹਾਲ। ਉਹ ਮੁਹੱਲੇ ਵਾਲੇ ਕਹਿੰਦੇ, ਓਏ ਹੁਣ ਕਿਵੇਂ ਕਰੀਏ, ਇਹ ਤਾਂ ਸਭ ਕੁਛ ਲਬੇੜੂ ਆਪਣਾ, ਇਹਨੇ ਤਾਂ ਖਹਿੜਾ ਨਹੀਂ ਛੱਡਣਾ, ਇਹ ਤਾਂ ਕਸੂਤੇ ਵਾਢੇ ਬਹਿ ਗਿਆ। ਫੇਰ ਕਹਿੰਦੇ, ਸੋਚੋ ਹੁਣ ਆਪਾਂ ਕੀ ਕਰੀਏ। ਕਹਿੰਦੇ, ਚਾਰ ਸੌ ਰੁਪਈਆ ਤਾਂ ਇਹ ਲਾਲੇ ਤੋਂ ਲੈਂਦਾ ਹੁਣ ਹੈ, ਹਾਂ ਬਾਦਸ਼ਾਹ ਤੋਂ ਲੈਂਦਾ, ਰਾਜੇ ਤੋਂ, ਤੇ ਚਾਰ ਸੌ ਆਪਾਂ ਮੁਹੱਲੇ ਵਾਲੇ ਦੇ ਦਿਆ ਕਰੋ, ਹੋਰ ਕੀ ਹੈ। ਵੀ ਵਾਸਤੇ ਰੱਬ ਦੇ ਬਾਬਾ, ਚਾਰ ਸੌ ਤੂੰ ਰਾਜੇ ਤੋਂ ਲੈਣਾ, ਚਾਰ ਸੌ ਹੀ ਸਾਤੋਂ ਲੈ ਲੈ, ਪਰ ਸਾਨੂੰ ਰੋਕ ਰੋਕਿਆ ਨਾ ਕਰ। ਤੂੰ ਤਾਂ ਮਰਨ ਵਾਲੇ ਕਰ ਦਿੰਦਾ, ਸਾਨੂੰ ਟੱਟੀ ਨਹੀਂ ਜਾਣ ਦਿੰਦਾ। ਅਸੀਂ ਇੱਥੇ ਜੇ ਹੈਗਾ ਕਿ ਤੇਰੇ ਦਰਵਾਜ਼ੇ ਵਰਗੇ ਢੇਰ ਲਾ ਦੇਂਗੇ, ਫਿਰ ਪਾਣੀ ਦੀਆਂ ਬਾਲਟੀਆਂ ਢੋਆਏਗਾ। ਤੇ ਉਹ ਭਾਈ ਜੁੜ ਕੇ ਉਹਨਾਂ ਨੇ ਸਾਰੇ ਇਕੱਠੇ ਹੋ ਕੇ ਮੁਖੀ ਮੁਖੀ ਬੰਦੇ ਤੇ ਜਿਹੜੇ ਜੁੜ ਕੇ ਸੇਠ ਦੇ ਕੋਲੇ ਆ ਗਏ। ਆਓ ਵੀ ਮਹਾਰਾਜ ਸੇਠੋ, ਸੁਣਾਓ ਕੀ ਹਾਲ ਹੈ? ਕਹਿੰਦੇ, ਤੇਰੇ ਕੋਲ ਹੀ ਆਏ ਆ, ਦੱਸੋ ਫਿਰ ਕੀ ਕੀ ਹੁਕਮ ਹੈ? ਕਹਿੰਦੇ, ਤੂੰ ਬਾਦਸ਼ਾਹ ਤੋਂ ਚਾਰ ਸੌ ਲੈਣਾ ਹੈ? ਕਹਿੰਦਾ, ਹਾਂ, ਚਾਰ ਸੌ ਤਨਖਾਹ ਹੈ ਮੇਰੀ। ਕਹਿੰਦਾ, ਵਧੀਆ ਤੁਹਾਡੇ ਸਾਹਮਣੇ ਬੰਨੀ ਹੈ ਬਾਦਸ਼ਾਹ ਨੇ। ਫਿਰ ਚਾਰ ਸੌ ਹੀ ਬਾਬਾ ਸਾਤੋਂ ਲੈ ਲਿਆ ਕਰ, ਸਾਨੂੰ ਰੋਕਿਆ ਨਾ ਕਰ, ਸਾਨੂੰ ਟੱਟੀ ਫਿਰ ਆਇਆ ਕਰਨ ਦੇ, ਸਾਡਾ ਖਹਿੜਾ ਛੱਡ। ਅੱਛਾ ਹਾਂ, ਉਹ ਦਾਤਣ ਕਰ, ਚੱਲ ਫਿਰ ਮੈਂ ਉਦੋਂ ਪਹਿਲਾਂ ਕਰ ਲਿਆ ਕਰੂੰ ਉੱਠ ਕੇ, ਹੋਰ ਕੀ ਬਾਤ ਹੈ।
ਤੁਹਾਡੇ ਵਾਸਤੇ ਤੰਗ ਹੋ ਲਿਆ ਕਰੂ।
ਹਾਂ, ਮੈਂ ਤੁਹਾਡੇ ਵਾਸਤੇ ਹੋਰ ਤੰਗੀ ਮੈਂ ਕੱਟਣੂ।
ਜਦੋਂ ਭਾਈ ਤੁਸੀਂ ਚਾਰ ਸੌ ਦਿੰਦੇ ਹੋ, ਮੈਂ ਘੰਟਾ ਹੋਰ ਸਦੇਹਾ ਉੱਠ ਖੜਾ ਕਰੂੰ। ਉਹ ਕਹਿੰਦੇ ਮਹਾਰਾਜ ਇਹ ਤਾਂ ਹੁਣ ਤੁਹਾਡੀ ਮਰਜ਼ੀ ਹੈ। ਨਹੀਂ ਨਹੀਂ ਨਹੀਂ, ਮੈਂ ਆਈ ਆਈ ਸੂਤ ਆਊਗਾ। ਚਾਰ ਸੌ ਰਾਜੇ ਤੋਂ ਤੇ ਚਾਰ ਸੌ ਉਹਨਾਂ ਤੋਂ ਮੁਹੱਲਿਆਂ ਤੋਂ ਅੱਠ ਸੌ ਰੁਪਈਆ ਕਰਾ ਲਿਆ ਸੇਠ। ਅੱਠ ਸੌ ਰੁਪਈਆ ਕਰਿਆ ਤਾਂ ਸੋਹਣੇ ਦਿਨ ਲੰਘਣ ਲੱਗੇ, ਬੱਚੇ ਵੀ ਖੁਸ਼ ਤੇ ਸਠਾਣੀ ਵੀ ਖੁਸ਼, ਸੇਠ ਵੀ ਖੁਸ਼। ਉਹ ਮਹੀਨਾ ਦੋ ਮਹੀਨੇ ਲੰਘ ਗਏ, ਚਾਰ ਮਹੀਨੇ ਛੇ ਮਹੀਨੇ। ਬਾਦਸ਼ਾਹ ਨੇ ਸੋਚਿਆ ਵੀ ਆਪਾਂ ਚਾਰ ਸੌ ਰੁਪਈਆ ਉਹਦਾ ਤਨਖਾਹ ਕਰਕੇ, ਪਰ ਨਿਰਵਾਹ ਉਹਦਾ ਚਾਰ ਸੌ ਇੰਨਾ ਵੀ ਨਹੀਂ ਹੋਣਾ, ਪਰਿਵਾਰ ਆਜ਼ਾਦ ਹੈ, ਵੀ ਚੱਲ ਉੱਥੇ ਹੀ ਕਚਹਿਰੀ ਫੇਰ ਰੱਖ। ਬਾਦਸ਼ਾਹ ਨੇ ਉਸੇ ਕਚਹਿਰੀ ਉਸੇ ਦਰਵਾਜ਼ੇ ਫੇਰ ਰੱਖ ਕਰ ਲਿਆ। ਆਸ ਗਮਾਨ ਇਕੱਠਾ ਸਾਰਾ ਮਹੱਲਾ ਜੀਓ ਜੀ ਆ ਗਏ, ਬੁੜੀਆਂ ਵੀ ਆ ਗਈਆਂ, ਬੰਦੇ ਵੀ ਆ ਗਏ, ਬੱਚੇ ਵੀ ਆ ਗਏ, ਸੇਠ ਵੀ ਬੈਠੇ। ਲਾਲਾ ਰਾਜਾ ਪੁੱਛਦਾ, ਸੇਠੋ ਸੁਣਾਓ ਕੀ ਹਾਲ ਹੈ, ਕਿਵੇਂ ਹੈ? ਕਹਿੰਦੇ ਜੀ ਬਹੁਤ ਕਿਰਪਾ ਹੈ ਤੁਹਾਡੀ, ਬਹੁਤ ਮਿਹਰਬਾਨੀ ਹੈ ਹਜ਼ੂਰ ਦੀਆਂ, ਰੱਜ ਕੇ ਖਾਂਦੇ ਝਾੜ ਕੇ ਪਹਿਨਦੇ ਹਾਂ। ਅੱਛਾ, ਕਿਸੇ ਕੀ ਚੀਜ਼ ਦੀ ਕਮੀ? ਕਹਿੰਦੇ ਮਹਾਰਾਜ ਕੋਈ ਕਮੀ ਨਹੀਂ। ਕੋਈ ਦੁੱਖ ਤਕਲੀਫ? ਕੋਈ ਦੁੱਖ ਤਕਲੀਫ ਨਹੀਂ। ਕੋਈ ਡਰਾਉਂਦਾ ਨਾ? ਅੱਛਾ, ਖੁਸ਼ ਹੋ? ਹਾਂ ਜੀ ਖੁਸ਼। ਲੈ ਵੀ ਸੇਠਾ ਫਿਰ ਹੁਣ ਤੂੰ ਸੁਣਾ। ਅੰਤ ਹੈ ਹਜ਼ੂਰ ਦੀਆਂ ਮਿਹਰਾਂ ਹੋਈਆਂ ਹੋਈਆਂ ਨੇ, ਬਾਗੋ ਬਾਗ ਫੁੱਲਾਂ ਵਰਗਾ ਸਰੀਰ ਰਹਿੰਦਾ, ਸਦੇਹਾ ਉੱਠੀਦਾ, ਨਹਾਈਦਾ, ਧੋਈਦਾ, ਐਸ਼ ਲੈਂਦੇ ਹਾਂ। ਅੱਛਾ ਐਸ਼ ਲੈਣਾ? ਹਾਂ। ਫਿਰ ਮਹੱਲਾ ਬਿਲਕੁਲ ਉੱਠਿਆ, ਕਹਿੰਦੇ ਬਾਦਸ਼ਾਹ ਨੇ ਤਾਂ ਐਸ਼ ਐਸ਼ ਲੈਣੀ ਸੀ। ਕਹਿੰਦਾ ਕਿਉਂ? ਕਹਿੰਦੇ ਚਾਰ ਸੌ ਤੈਤੋਂ ਲੈਂਦਾ, ਚਾਰ ਸੌ ਅਸੀਂ ਦਿੰਦੇ ਨਹੀਂ, ਹਲਕ ਚੋਂ ਦਾਤਣੀ ਨਹੀਂ ਕੱਢਦਾ, ਸਾਨੂੰ ਤਾਂ ਟੱਟੀ ਨਹੀਂ ਜਾਣ ਦਿੰਦਾ, ਇਹ ਕਿੱਥੋਂ ਤੂੰ ਇੱਥੇ ਸਾਨੂੰ ਪਤੰਦਰ ਲਾਤਾ। ਤੇ ਚਾਰ ਸੌ ਤਾਂ ਤੈਤੋਂ ਲੈਂਦਾ, ਚਾਰ ਸੌ ਅਸੀਂ ਦਿੰਦੇ, ਅੱਠ ਸੌ ਪਾਉਂਦਾ, ਇਹ ਕਿਵੇਂ ਨਾ ਕਿਤੇ ਪਾਵੇ, ਇਹ ਸਾਰੀਆਂ ਘਿਵ ਚ ਨੇ। ਬਾਦਸ਼ਾਹ ਕਹਿੰਦਾ ਮਰੋ ਤੇਰਾ ਭਲਾ ਹੋਏ। ਸੇਠਾ ਇਹੀਆਂ ਗੱਲ? ਕਹਿੰਦਾ ਜੀ ਫਿਰ ਇਹੀ ਹੈ। ਚੰਗਾ ਵੀ ਕਹਿੰਦਾ ਸੇਠਾ ਇਹ ਨੌਕਰੀ ਛੱਡ ਦੇ, ਹੋਰ ਤੈਨੂੰ ਕਿਸੇ ਹੋਰ ਥਾਂ ਨੌਕਰੀ ਦਿੰਦਾ। ਅੱਛਾ ਮਹਾਰਾਜ, ਤੇਰਾ ਅੱਠ ਸੌ ਰੁਪਈਆ ਮਹੀਨਾ, ਅੱਠ ਸੌ ਹੀ ਦੇਊਂ ਤੈਂ, ਅੱਠ ਸੌ ਆਪਦੀ ਚਾਰ ਸੌ ਤੈਂ ਤੂੰ ਆਪਦੀ ਪਹੁੰਚ ਨਾ ਕਰ ਲਈ ਨਾ। ਕਹਿੰਦਾ ਜੀ ਠੀਕ ਹੈ, ਲੈ ਵੀ ਆ ਜਾ। ਉਹਨੂੰ ਜਾ ਕੇ ਬਹਾਤਾ ਮਾਲ ਗੋਦਾਮ 'ਚ, ਲਾ ਆ ਸਾਰਾ ਰਾਸ਼ਨ, ਘੋੜੇ, ਖੱਚਰਾਂ, ਊਠ, ਬੱਗੀ, ਘੋੜਾ ਸਭ ਹਾਥੀਆਂ ਤੋਂ ਲਾ ਕੇ ਛੋਟੇ ਤੋਂ ਵੱਡੇ ਜੀਵ ਤੱਕ ਇਹ ਰਸਤਾ ਹੈ, ਕੱਲੇ ਕੱਲੇ ਰਖਵਾਲੇ ਨੂੰ ਤਾਂ ਇਹ ਰਸਤਾ ਤੋਲ ਕੇ ਦੇਣੀ। ਆ ਚੱਕ ਪਰਚਾ, ਊਠ ਵਾਲੇ ਨੂੰ ਇੰਨੀ, ਹਾਥੀ ਵਾਲੇ ਨੂੰ ਇੰਨੀ, ਘੋੜੇ ਵਾਲੇ ਨੂੰ ਇੰਨੀ, ਖੱਚਰ ਵਾਲੇ ਨੂੰ ਇੰਨੀ, ਗਧੇ ਵਾਲੇ ਨੂੰ ਇੰਨੀ, ਬੱਕਰੇ ਵਾਲੇ ਨੂੰ ਇੰਨੀ, ਸਾਰੀ ਲਿਖ ਕੇ ਪਰਚਾ ਫੜਾ ਵੀ ਇਹ ਰਸਤੇ ਦੇ ਵਿੱਚ ਫਰਕ ਨਾ ਪਵੇ, ਪੂਰੀ ਦੀ ਪੂਰੀ ਤੋਲ ਕੇ ਦੇ। ਕਹਿੰਦਾ ਵਾਹ ਮਹਾਰਾਜ, ਇਹ ਤਾਂ ਸਾਡਾ ਜਮਾ ਜੱਦੀ ਕੰਮ ਹੈ, ਤੱਕੜੀ ਤਾਂ ਸਾਨੂੰ ਸਾਨੂੰ ਵਰਗੀ ਤੱਕੜੀ ਦਿੰਦੀ। ਬਹੁਤ ਅੱਛਾ ਬਾਦਸ਼ਾਹ, ਬੜੇ ਰੰਗ ਲਾਏ, ਤੇਰੀ ਔਲਾਦ ਦੇ ਖੇੜੇ ਵਸਣ ਬਾਗੇ। ਹੁਣ ਉਹ ਲੱਕੜੀ ਫੜ ਕੇ ਬਹਿ ਗਿਆ। ਹਾਥੀ ਵਾਲਾ ਆਉਂਦਾ ਵੀ ਮੈਨੂੰ ਪਾ ਦੇ ਮੇਰੀ ਹਾਥੀ ਦੀ ਰਸਤ, ਲੈ ਭਾਈ ਚੱਕ। ਊਠ ਵਾਲਾ ਆਉਂਦਾ, ਲੈ ਭਾਈ ਚੱਕ। ਘੋੜੇ ਵਾਲਾ ਆਉਂਦਾ, ਚੱਕ। ਖੱਚਰ ਵਾਲਾ ਆਉਂਦਾ, ਚੱਕ। ਸਭ ਨੂੰ ਰਸਤਾ ਤੋਲ ਕੇ ਦੇਤੀਆਂ ਤੇ ਲਾਲੇ ਨੂੰ ਤਾਂ ਉੱਥੇ ਪਹਿਰ ਰਾਤ ਬੀਤ ਗਈ। ਉਹ ਸੋਚਿਆ ਜਦੋਂ ਆਏ ਝਾਕਿਆ ਤਾਰਿਆਂ ਬੰਨੀ, ਕਹਿੰਦਾ ਮਨਾ ਰੋਟੀ ਨਹੀਂ ਟੁੱਕ ਨਹੀਂ, ਪਾਣੀ ਨਹੀਂ, ਧਾਣੀ ਨਹੀਂ, ਤੇ ਤੜਕੇ ਫੇਰ ਸੁਨੇਹਾ ਆਉਣਾ ਪਊ ਰਾਤ ਨੂੰ, ਕੱਲ੍ਹ ਨੂੰ ਫੇਰ ਇਹੀ ਵੇਲਾ ਹੋਊ, ਹੁਣ ਇੱਥੋਂ ਵੀ ਕੋਈ ਨਾ ਕੋਈ ਕਾਢ ਕੱਢ। ਉਹ ਸੇਠ ਆਪਦੇ ਦਿਮਾਗ ਨਾਲ ਲੱਗਿਆ ਫਿਰ ਤੜਾਉਣ ਤਣੇ, ਤੋੜਦਾ ਤੋੜਦਾ ਮਹੀਨੇ ਦੋ ਮਹੀਨੇ ਲੰਘ ਗਏ ਉਹਨਾਂ ਨੂੰ ਰਸਤਾ ਦਿੰਦੇ ਨੂੰ। ਕੱਢ ਲਈ ਕਾਢ ਫੇਰ। ਫੇਰ ਕਾਢ ਕੱਢੀ, ਰਸਤਾ ਤੋਲ ਕੇ ਦੇਤੀਆਂ ਸਭ ਨੂੰ। ਕਹਿੰਦਾ ਲੈ ਵੀ ਗੱਲ ਗੱਲ ਸੁਣ ਲਓ, ਰਸਤਾ ਲੈ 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 ਕੇ ਇੱਥੇ ਐਂ ਖੜੀ ਚੱਲੋ, ਜਾਣਾ ਨਹੀਂ ਕਿਸੇ ਨੇ ਰਸਤਾ ਲੈ ਕੇ, ਇੱਥੇ ਖੜੇ ਰਹੋ, ਸਾਰਿਆਂ ਨੂੰ ਇਕੱਠਿਆਂ ਨੂੰ ਤੋਰੂ। ਕਹਿੰਦੇ ਚੰਗਾ ਜੀ, ਇਕੱਠਿਆਂ ਨੂੰ ਤੋਰਦੀ, ਪਤਾ ਤੀ ਵੀ ਹੁਣ ਬਾਦਸ਼ਾਹ ਦਾ ਧੜਵਾਈ ਰੱਖਿਆ। ਸਭ ਨੂੰ ਰਸਤਾ ਪਾ ਕੇ ਤੋਲ ਕੇ ਦੇਤੀਆਂ। ਆ ਗਈਆਂ ਵੀ ਸਭ ਕੋਲ ਰਸਤਾ? ਕਹਿੰਦੇ ਜੀ ਆ ਗਈਆਂ। ਅੱਛਾ ਲੈ ਇੱਕ ਗੱਲ ਯਾਦ ਰੱਖਿਓ। ਬੋਲੋ ਜੀ। ਤੜਕੇ ਆਪੋ ਆਪਦੇ ਪਸ਼ੂਆਂ ਦੀ ਲਿੱਦ ਲੈ ਕੇ ਆਉਣੀ ਹੈ। ਊਠਾਂ ਵਾਲਾ ਲਿੱਦ ਲਿਆਵੇ, ਹਾਥੀ ਵਾਲਾ ਲਿੱਦ ਲਿਆਵੇ, ਖੱਚਰ ਘੋੜੇ ਵਾਲਾ, ਸਾਰੇ ਜਿੰਨੀ ਜਿੰਨੀ ਕਿਸੇ ਦੀ ਹੋਈ ਨਾ ਉਨੀ ਉਨੀ ਲੈ ਕੇ ਆਇਓ। ਕਹਿੰਦੇ ਜੀ ਬਹੁਤ ਅੱਛਾ, ਲੈ ਆਵਾਂਗੇ। ਲਾਤੀ ਡਿਊਟੀ। ਲੈ ਜੇ ਕੋਈ ਬਿਨਾਂ ਲਿੱਦ ਤੋਂ ਖਾਲੀ ਆ ਗਿਆ ਨਾ ਰਾਜੇ ਕੋਲੇ, ਨਾਲ ਦੀ ਨਾਲ ਸ਼ਿਕਾਇਤ ਹੋਊ। ਫਿਰ ਇਹ ਸੋਚ ਲਓ ਮੈਨੂੰ ਦੋਸ਼ ਨਾ ਦਿਓ ਵੀ ਸੇਠ ਨੇ ਮੈਂ ਅੜਾਤਾ, ਮੈਨੂੰ ਕਿਤੇ ਮੇਰੇ ਤੇ ਫਿਰ ਹੁਣ ਦੋਸ਼ ਦਿੰਦੇ। ਇਹ ਲੈ ਕੇ ਆਇਓ ਜ਼ਰੂਰ। ਕਹਿੰਦੇ ਜ਼ਰੂਰ ਲਿਆਵਾਂਗੇ। ਸਾਰੇ ਕੋਈ ਆਪਦਾ ਬੱਠਲ 'ਚ ਪਾ ਲਿਆ, ਕੋਈ ਆਪਦਾ ਬੋਰੀ 'ਚ ਪਾ ਲਿਆ, ਕੋਈ ਕਿਵੇਂ ਕੋਈ ਕਿਵੇਂ, ਸਭ ਨੇ ਆਪੋ ਆਪਦੇ ਪਸ਼ੂਆਂ ਦਾ ਗੋਹਾ ਕੂੜਾ ਲਿਆਂਦਾ। ਹਾਂ ਲੈ ਲਿਆਂਦਾ ਜੀ। ਆ ਜਾਓ ਹਾਥੀ ਵਾਲੇ, ਆ ਜਾਓ ਪਹਿਲਾਂ। ਹਾਥੀਆਂ ਵਾਲੇ ਆ ਗਏ। ਹਾਂ ਵੀ ਤੋ ਤੋ ਪਾ ਆਪਦੀ ਵੀ, ਉਹਨੇ ਪਾਤੀ, ਤੇਰੀ ਇੰਨੀ ਲਿੱਦ ਹੋ ਗਈ? ਹਾਂ ਜੀ। ਤੂੰ ਪਾ ਬਈ, ਉਹਨੇ ਪਾਈ, ਉਹਦੀ ਕਿਲੋ ਘਟ ਗਈ। ਕਿਉਂ ਵੀ ਇਹ ਕੀ ਕਾਰਨ? ਰਸਤ ਤੈਨੂੰ ਉਹਦੇ ਬਰਾਬਰ ਦੀ ਤੋਲ ਕੇ ਦਿੱਤੀ ਹੈ, ਇਹਦੀ ਲਿੱਦ ਤਾਂ ਇੰਨੀ ਹੁੰਦੀ ਹੈ ਤੇ ਤੇਰੀ ਕਿਲੋ ਘਟਦੀ ਹੈ, ਤੂੰ ਰਸਤ ਚੋਂ ਖਾ ਗਿਆ। ਤੇ ਰਸਤ ਨਹੀਂ ਉਹਨੂੰ ਪੂਰੀ ਖਵਾਈ ਆਪਦੇ ਘੋੜੇ ਖੱਚਰ ਵਾਲੇ, ਬਸ ਇੱਕ ਦੀ ਵੱਧ ਜੇ ਇੱਕ ਦੀ ਘਟ ਜੇ, ਇੱਕ ਦੀ ਵੱਧ ਜੇ ਇੱਕ ਦੀ ਘਟ ਜੇ, ਸਾਰੇ ਪਾਤੇ ਘੋੜ ਦੌੜ। ਕੋਈ ਕਹਿੰਦਾ ਜੀ ਮੈਂ ਤਾਂ ਮੈਂ ਐਂ ਹੋ ਗਈ, ਖਿੱਲਰ ਗਈ ਥੋੜ੍ਹੀ ਜਿਹੀ, ਕੱਲ੍ਹ ਨੂੰ ਸਮਾਰ ਕੇ ਲਿਆਇਓ। ਕਹਿੰਦੇ ਜੀ ਸਮਾਰ ਕੇ ਲਿਆਵਾਂਗੇ, ਨਹੀਂ ਫਿਰ ਮੈਂ ਬਾਦਸ਼ਾਹ ਕੋਲ ਸ਼ਿਕਾਇਤ ਕਰੂੰ। ਇਹ ਸੋਚ ਲਓ। ਕਹਿੰਦੇ ਵੀ ਬੜਾ ਪਤੰਦਰ ਲੱਗੇ ਕੁੜੀ ਚੋਦਾ, ਤਾਂ ਕਿਸੇ ਨੇ ਗੱਲ ਹੀ ਨਹੀਂ ਤੋਰੀ, ਇਹ ਤਾਂ ਹੁਣ ਲਿੱਦ ਤੋਲਣ ਰਹਿ ਗਿਆ, ਖਬਰ ਕੀ ਕਰੂ। ਭਾਈ ਖੜ ਕੇ ਵੀ ਹੁਣ ਤੱਕ ਕਿਣਕਾ ਵੀ ਨਾ ਕਿਸੇ ਪਾਸੇ ਆਲਾ ਲੱਗੀ ਪਈ, ਲੈ ਲੈ ਕੇ ਬੱਠਲ ਬਾਲਟੀਆਂ ਕੱਢ ਕੇ ਸਾਰੇ। ਰਾਤ ਨੂੰ ਜਦੋਂ ਕੋਈ ਪਸ਼ੂ ਲਿੱਦ ਕਰੇ ਉਹਦੀ ਜਰਕ ਦੇਣੇ ਥੱਲੇ ਬੱਠਲ ਕਰ ਦੇਣ, ਜਰਕ ਦੇਣੇ ਥੱਲੇ ਬਾਲਟੀ ਕਰ ਦੇਣ। ਸਭ ਨੇ ਫੇਰ ਇਕੱਠੀ ਕਰ ਲਈ, ਤੜਕੇ ਨੂੰ ਫੇਰ ਆ ਗਏ। ਲਓ ਜੀ ਅੱਜ ਤਾਂ ਅਸੀਂ ਇੱਕ ਕਿਣਕਾ ਨਹੀਂ ਖਰਾਬ ਹੋਣ ਦਿੱਤੀ। ਅੱਛਾ ਹਾਂ ਲਿਆਓ ਤੋਲਦੇ ਹਾਂ। ਫਿਰ ਤੋਲਣ ਲੱਗਿਆ ਉਹ ਉਹ ਕੱਲ੍ਹ ਤਾਂ ਤੇਰੀ ਕਿਲੋ ਘੱਟਦੀ ਹੋਏ, ਅੱਜ ਅੱਧ ਕਿਲੋ ਘੱਟ ਹੈ, ਇਹ ਤੇਰੀ ਸਮਾਈ ਦਾ ਫਰਕ ਹੈ, ਅੱਧ ਕਿਲੋ ਫੇਰ ਕਮ ਹੈ ਜੀ ਤੇਰੀ, ਇਹਦੇ ਬਰਾਬਰ ਦੀ ਹਾਥੀ ਤੇਰੇ ਕੋਲੇ, ਹਾਥੀ ਇਹਦੇ ਕੋਲੇ, ਇਹਦੀ ਪੂਰੇ ਕਿਲੋ ਨਿਕਲਦੀ ਹੈ, ਤੇਰੀ ਅੱਧਾ ਕਿਲੋ ਘੱਟ ਨਿਕਲਦੀ ਹੈ। ਸਾਰੇ ਪਸ਼ੂਆਂ 'ਚ ਫੇਰ ਇਹ ਫਿਰ ਫਰਕ ਪੈ ਗਿਆ। ਉਹ ਕਹਿੰਦੇ ਬੜਾ ਲੋੜਾ ਆਇਆ। ਅੱਛਾ ਰਸਤ ਦਿੰਦਾ ਮੈਂ ਸਭ ਨੂੰ ਤੋਲ ਕੇ, ਇੱਥੇ ਖੜ੍ਹ ਜਾਓ। ਉੱਥੇ ਖੜਾ ਲਏ, ਰਸਤਾ ਤੋਲੀ ਗਿਆ ਪਾਈ ਗਿਆ, ਤੋਲੀ ਗਿਆ ਪਾਈ ਗਿਆ। ਸਭ ਨੂੰ ਰਸਤ ਵੰਡ ਕੇ ਕਹਿੰਦਾ ਬੋਲੋ ਵੀ ਕਿਸੇ ਕੋਈ ਰਹਿ ਤਾਂ ਨਹੀਂ ਗਿਆ?
ਕਹਿੰਦੇ ਜੀ ਕੋਈ ਨਹੀਂ ਰਿਹਾ। ਅੱਛਾ, ਹੁਣ ਅੱਜ ਤੜਕੇ ਹੋਰੋਂ ਕਰਿਓ। ਬੋਲੋ ਜੀ। ਹੁਣ ਇਹਨਾਂ ਦਾ ਆਪੋ ਆਪਦੇ ਪਸ਼ੂਆਂ ਦਾ ਪਿਸ਼ਾਬ ਲੈ ਕੇ ਆਇਓ, ਪਿਸ਼ਾਬ ਲੈ ਕੇ ਆਇਓ। ਜੇ ਕੋਈ ਖਾਲੀ ਆ ਖੜਾ ਫਿਰ ਸੋਚ ਲਿਓ। ਬਹੁਤ ਅੱਛਾ ਜੀ, ਲਿਆਵਾਂਗੇ। ਹੁਣ ਦੂਜੇ ਦਿਨ ਭਾਈ ਉਹਨਾਂ ਨੂੰ ਹੋ- ਹੋਰ ਦੂਜੀ ਦੂਜੀ ਡਿਊਟੀ ਲੱਗ ਗਈ ਵੀ ਕੱਲ੍ਹ ਤਾਂ ਦੋ ਦਿਨ ਤਾਂ ਆ ਤਾਂ ਇੰਨੇ ਦਿਨ ਤਾਂ ਲਿੱਦ ਇਕੱਠੀ ਕਰਦੇ ਰਹੇ, ਹੁਣ ਪਿਸ਼ਾਬ ਤੇ ਵੀ ਲਾਤੀ। ਪਿਸ਼ਾਬ ਲੈ ਕੇ ਵਗ ਗਏ, ਲੱਗ ਗਿਆ ਤੋਲਣ। ਕਿਉਂ ਏ, ਇਹਦਾ ਇੰਨਾ ਨਿਕਲਦਾ, ਤੇਰਾ ਇੰਨਾ, ਤੂੰ ਪਾਣੀ ਘੱਟ ਪਿਆ ਹੋਊ, ਤੂੰ ਖੁਰਾਕ ਘੱਟ ਦਿੱਤੀ ਹੋਊ, ਇੱਕ ਇਹ ਫਰਕ ਕਿਵੇਂ ਪਿਆ? ਉਹੀ ਪਸ਼ੂ ਤੇਰੇ ਕੋਲੇ, ਉਹੀ ਇਹਦੇ ਕੋਲੇ ਹੈ। ਇਹ ਕਿੱਥੇ ਗ- ਗ- ਦਸ ਵਜੇ ਖੁਰਾਕ ਕਿੱਥੇ ਖਾ ਤੈਂ ਖਾਧੀ ਘਰੇ ਆਪਦੇ ਜਾਂ ਆਪਦੇ ਪਸ਼ੂਆਂ ਨੂੰ ਪਾਈ? ਇਹਨੂੰ ਪਾਣੀ ਨਹੀਂ ਪਿਆ ਹੋਣਾ, ਇਹਦੀ ਖ- ਟਹਿਲ ਨਹੀਂ ਕਰੀ ਹੋਣੀ। ਪਾਤਾ ਘੋੜ ਦੌੜ ਸਾਰਾ ਜਿੰਨਾ ਘੋੜ ਬਾਲ ਤੇ ਉਹ ਕੱਲ੍ਹ ਨੂੰ ਫਿਰ ਸਮਾਰ ਕੇ ਲਿਆਇਓ, ਨਏ ਲਿੱਦ ਲਿਆਇਓ, ਨਏ ਪਿਸ਼ਾਬ ਲਿਆਇਓ। ਕੋਈ ਬਾਲਟੀ ਲਈ ਖੜਾ ਹੈ, ਕੋਈ ਟੋਕਰਾ ਲਈ ਖੜਾ, ਕੋਈ ਬੱਠਲ ਲਈ ਖੜਾ। ਲਾ ਜਵਾਕਾਂ ਤੋਂ ਡੋਲੂ ਚਕਾਤੇ ਤੇ ਵੀ ਦੇਖੋ ਤਬ ਕੱਢ ਕੇ ਭੇਜ ਦੇ। ਰਾਜੇ ਕੋਲੇ ਖਬਰ ਬਾਗੀ, ਰਾਜਾ ਆਪਣਾ ਸੱਚਾ ਹੈ, ਉਹ ਇਹਦਾ ਯਾਰ ਹੈ, ਇਹਦਾ ਕੀ ਪਤਾ ਇਹ ਕੋਠੀ ਲਵਾ ਦੇ, ਫਾਹੇ ਚੜਾ ਦੇ, ਇਹਦੀ ਉਲਟ ਆਉਂਦਾ ਨਹੀਂ। ਭਾਈ ਉਹ ਸਾਰੀ ਦੁਨੀਆ ਐਂ ਡਰਨ ਕੜ ਕੜਵਾਲਾਂ ਦੀ ਜਿਹੜੀ ਦੁਨੀਆ ਸੀ, ਐਡੀਆਂ ਐਡੀਆਂ ਹੋ ਗਈਆਂ ਅੱਖਾਂ, ਨੀਂਦੇ ਮਰਨ, ਕਦੇ ਪਸ਼ੂ 'ਚ ਹੀ ਟੱਕਰ ਵੱਜੇ ਹੋਊਗਾ ਐਂ ਦੀ ਦਿਨ ਤੇ ਰਾਤ ਵੀ ਜੇ ਪਾਣੀ ਡੁ- ਪਿਸ਼ਾਬ ਥੱਲੇ ਡੁ- ਡੁੱਲ ਗਿਆ, ਲਿੱਦ ਤਾਂ ਇਕੱਠੀ ਕਰ ਲਾਂਗੇ, ਰੇਤਾ ਰਲਾ ਲਾਂਗੇ ਭੋਰਾ, ਤੇ ਪਿਸ਼ਾਬ ਕਿੱਥੋਂ ਪਾਲਾਂਗੇ ਭਾਈ? ਫੇਰ ਉਹ ਸਾਰੇ ਟੱਬਰ ਦੀਆਂ ਅੱਖਾਂ ਕਰਤੀਆਂ ਕੌੜ ਤੁੰਬਿਆਂ ਜੜ ਜੜ। ਉਹ ਕਹਿਣ ਲੱਗੇ ਜਿਹੜੇ ਸਿਆਣੇ ਕੜਵਾਲ ਤੇ ਉਹਨਾਂ ਨੇ ਸੋਚਿਆ, ਉਹ ਕਹਿੰਦੇ ਬਈ ਆਪਾਂ ਨੂੰ ਮਾਰ ਦੂਏ ਇਹ ਕੰਜਰ ਹੈ ਬੰਦਾ ਰਾਜੇ ਦਾ, ਵੀ ਆਪਾਂ ਨੇ ਤਾਂ ਗਿਣ ਗਿਣ ਬਦਲੇ ਲੈ ਲੂ। ਫੇਰ ਕਹਿੰਦੇ ਜੀ ਕਿਵੇਂ ਕਰੀਏ, ਤੁਸੀਂ ਸਿਆਣੇ ਹੋ। ਕਹਿੰਦਾ ਇਹ ਅੱਠ ਸੌ ਰੁਪਈਆ ਲੈਂਦਾ ਰਾਜੇ ਤੋਂ, ਹੁਣ ਅੱਠ ਸੌ ਤਿਆਰ ਆਪਾ ਕਰੋ, ਫੇਰ ਮੈਨੂੰ ਇਹ ਥੋੜੇ ਪੈਸਿਆਂ ਤੇ ਮੰਨਣਾ ਵੀ ਨਹੀਂ। ਅੱਛਾ ਜੀ, ਹਾਂ। ਫੇਰ ਮਹਾਰਾਜ ਆਪਣਾ ਕਹਿੰਦਾ ਆਪਾਂ ਤੰਗੀ ਨਾ ਕੱਟ ਲਓ, ਜਿੱਥੇ ਚਾਰ ਰੋਟੀਆਂ ਖਾਣੀਆਂ ਤਿੰਨ ਤਿੰਨ ਤੇ ਆ ਜਾਓ, ਆਪਾਂ ਇੱਕ ਰੋਟੀ ਘਟਾ ਲਓ ਉਧਰੋਂ, ਪਰ ਇਹਦਾ ਘਰ ਪੂਰਾ ਕਰੋ, ਇਹਦਾ ਨਹੀਂ ਮਾਰ ਦੂ ਸਾਰੇ ਟੱਬਰਾਂ ਨੂੰ। ਇਹ ਤਾਂ ਖੜਾਈ ਰੱਖਦਾ, ਬਾਲਟੀਆਂ ਚੱਕੀ ਖੜੇ ਰਹਿੰਦੇ, ਕਦੇ ਕਦੇ ਪਸ਼ੂਆਂ ਥੱਲੇ ਡਿੱਗ ਪੈਂਦੇ ਹੈਗਾ, ਕੋਈ ਕੁੱਤੇ ਸਿਰ ਤੇ ਪੈਰ ਧਰਤਾ ਤਾਂ ਮਾਰ ਦੂ ਪਸ਼ੂ ਕੋਈ। ਸਾਰੇ ਭਾਈ ਉਹਨਾਂ ਦੇ ਕਹਿਣ ਤੇ ਖੁਸ਼, ਕਹਿੰਦੇ ਵੀ ਚੰਗਾ ਪਾ ਲਓ ਜਿਹੜਾ ਹਿੱਸਾ ਬਹਿੰਦਾ, ਜਿਵੇਂ ਇਹ ਜਿਹਾ ਵੱਡੇ ਨੂੰ ਵੱਡਾ ਪਾ ਦਿਓ, ਵੱਡ- ਛੋਟੇ ਨੂੰ ਛੋਟਾ ਪਾ ਦਿਓ। ਹਿੱਸੇ ਬਹਿੰਦਾ ਵੀ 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 ਤੇਰੇ ਕੋਲ ਭਾਈ ਆਹ ਪਸ਼ੂ ਆ ਤੂੰ ਇੰਨਾ ਦੇ, ਤੇਰੇ ਕੋਲ ਆਹ ਪਸ਼ੂ ਆ ਤੂੰ ਇੰਨਾ ਦੇ। ਸਾਰਾ ਹਿਸਾਬ ਕਿਤਾਬ ਦੇ ਨਾਲ ਉਹ ਜਿਹੜੇ ਮੁੱਖ ਬੰਦੇ ਤੇ ਉਹਨਾਂ ਨੇ ਵੀ ਆਹ ਬੱਕਰੀ ਤੋਂ ਲਾ ਕੇ ਸਾਰੇ ਸਾਰੇ ਤੱਕ ਐ ਹੈ, ਜਵਾਨੀ ਜਵਾਨੀ ਤੋਂ ਲਾ ਕੇ ਰੁਪਈਏ ਤੱਕ ਇਕੱਠਾ ਕਰਨ ਲੱਗ ਗਏ। ਇਕੱਠਾ ਕਰਕੇ ਹੁਣ ਅੱਠ ਸੌ ਉਹ ਬਣਾ ਲਿਆ ਕਰਨ ਤੇ ਅੱਠ ਸੌ ਉਧਰ ਰਾਜੇ ਵਾਲਾ ਬਣਦਾ, ਸੋਲਾਂ ਸੌ ਤੇ ਜਾ ਉਪੜਿਆ ਸੇਠ। ਜਦੋਂ ਸੋਲਾਂ ਸੌ ਰੁਪਈਆ ਮਹੀਨੇ ਦਾ ਨੌਕਰੀ ਦਾ ਹੋ ਗਿਆ ਸੇਠ ਦਾ, ਫਿਰ ਰਾਜੇ ਨੇ ਸੋਚਿਆ ਦੋ ਚਾਰ ਮਹੀਨੇ ਲੰਘੇ ਵੀ ਚਲੋ ਅੱਜ ਕੜਵਾਲਾਂ 'ਚ ਕਚਹਿਰੀ ਲਾਈਏ, ਕੜਵਾਲਾਂ ਦਾ ਵੀ ਦੁੱਖ ਸੁੱਖ ਪੁੱਛੀਏ ਕੋਈ ਵੀ ਭਾਈ ਤੁਸੀਂ ਕਿਵੇਂ ਹੋ, ਰਾਜੀ ਖੁਸ਼ੀ ਹੋ। ਆ ਕੇ ਉਹਨੇ ਕੜਵਾਲਾਂ ਦੇ ਵਿੱਚ ਆ ਕੇ ਬਾਦਸ਼ਾਹ ਨੇ ਕਚਹਿਰੀ ਲਾ ਲਈ। ਸਭ ਇਕੱਠੇ, ਵਿੱਚੇ ਹਥਵਾਨ, ਵਿੱਚੇ ਘੋੜ ਸਵਾਰ, ਵਿੱਚੇ ਰਥ ਸਵਾਰ ਸਾਹਿਬ ਆ ਗਏ। ਆਏ ਤੇ ਬੈਠ ਗਏ। ਰਾਜਾ ਨੇ ਪੁੱਛਿਆ, ਕਿਉਂ ਭਾਈ ਸੁਣਾਓ, ਕਿਵੇਂ ਹੈ, ਠੀਕ ਠਾਕ ਹੈ, ਦਿਨ ਚ ਦਿਹਾੜੇ ਚੰਗੇ ਲੰਘਦੇ ਨੇ? ਮਹਾਰਾਜ ਕਿਰਪਾ ਹੈ ਤੁਹਾਡੀ, ਕਿਰਪਾ ਸਰਕਾਰ ਦੀ, ਤੁਹਾਡੇ ਵੱਲੋਂ ਜਮਾਂ ਐਨ ਕੰਨ ਭਾਰ ਸੁੱਤੇ ਪਏ, ਬਹੁਤ ਦਇਆ ਹੈ ਸਰਕਾਰ ਦੀ ਸਾਡੇ। ਅੱਛਾ ਹਾਂ ਠੀਕ ਹੈ, ਹਾਂ ਤੂੰ ਸੁਣਾ ਵੀ ਸੇਠਾ। ਮਹਾਰਾਜ ਅੰਤ ਹੈ ਕੋਈ ਕਾਮ ਧੈਨ ਗਊ ਲਵੇਰੀ ਬਾਹਰ ਚ ਖੜੀ ਹੈ, ਜਦੋਂ ਮਰਜ਼ੀ ਗੜਮੀਆਂ ਦੋ ਚੋਲ ਗਈ ਤੇ ਅੰਤ ਹੀ ਕੋਈ ਨਹੀਂ, ਐਸੇ ਦਿਨ ਦਿਹਾੜੇ ਲੰਘਦੇ ਨੇ। ਤੇਰਾ ਦਿੱਤਾ ਬਾਦਸ਼ਾਹ ਬੇਅੰਤ ਬੇਪਰਵਾਹ, ਐਨ ਖੁਸ਼ੀਆਂ ਚ ਤੀਆਂ ਵਰਗੇ ਦਿਨ ਲੰਘਦੇ ਨੇ। ਅੱਛਾ ਵਾਹ ਹੋ ਸੇਠਾ ਵਾਹ। ਭਾਈ ਉੱਠ ਕੇ ਕੜਵਾਲ ਖੜੇ ਹੋ ਗਏ ਸਾਰੇ। ਕਹਿੰਦੇ ਮਹਾਰਾਜ ਇਹ ਤਾਂ ਆਪੇ ਤੀਆਂ ਤੀਆਂ ਵਰਗੇ ਦਿਨ ਲੰਘਦੇ ਨੇ। ਕਿਉਂ? ਕਹਿੰਦੇ ਅੱਠ ਸੌ ਉੱਤੇ ਤੋਂ ਲੈਂਦਾ, ਅੱਠ ਸੌ ਸੱਤ ਸੌ ਲੈਂਦਾ। ਉੱਥੋਂ ਤੋਂ ਕਾਹਦਾ ਲੈਂਦਾ ਓਏ? ਕਹਿੰਦਾ ਲੱਦ ਪਿਸ਼ਾ ਲਿੱਦ ਪਿਸ਼ਾਬ ਵੀ ਨਹੀਂ ਤੋਲਣੋਂ ਹਟਦਾ। ਸਾਤੋਂ ਹਾਰ ਕੇ ਕਹਿੰਦਾ ਸਾਡੇ ਨਾਲ ਸਿੱਧਾ ਮਰਨ ਵਾਲੇ ਕਰਤੇ ਟੱਬਰਾਂ ਦੇ ਟੱਬਰ ਸਿਰੇ ਜਵਾਕਾਂ ਤੋਂ, ਅੱਖਾਂ ਸੁੱਜ ਕੇ ਸਾਡੀਆਂ ਐਡੀਆਂ ਐਡੀਆਂ ਹੋ ਗਈਆਂ। ਹਾਰ ਕੇ ਕਹਿੰਦਾ ਗੋਡਣੀਏ ਹੋਏ ਆ। ਇਹਨੂੰ ਕਿਹਾ ਵੀ ਤੂੰ ਅੱਠ ਸੌ ਉਧਰੋਂ ਲੈ ਲੈ ਭਾਈ, ਅੱਠ ਸੌ ਸੱਤ ਲੈ ਲਈ। ਹੁਣ ਕਹਿੰਦਾ ਸੋਲਾਂ ਸੌ ਰੁਪਈਏ ਇਹਦੇ ਤੇ ਤਾਂ ਤੀਆਂ ਵਰਗੇ ਦਿਨ ਲੰਘਣੇ ਹੀ ਨੇ। ਹੈਂ, ਅਸੀਂ ਰੁਪਈਏ ਰੁਪਈਏ ਦੇ ਨੌਕਰ, ਇਹ ਸੋਲਾਂ ਸੌ ਲੈਂਦਾ ਤੇ ਤੂੰ ਕੱਲਾ। ਅੱਜ ਕੱਲ੍ਹ ਤੱਕੜੀ ਦਾ ਡੁੰਡਾ ਜਿਹਾ ਫੜ ਜਾਂਦਾ, ਹੋਰ ਕੋਈ ਲੈਣਾ ਨਹੀਂ ਦੇਣਾ ਨਹੀਂ, ਸਮਾਨ ਤੇਰਾ ਲੈਣਾ ਅਸੀਂ ਹੈ, ਪਸ਼ੂਆਂ ਤੇਰਿਆਂ ਨੇ ਖਾਣਾ। ਇਹਦੇ ਕੋਲੇ ਕੀ ਐਂ ਤੇ ਐਂ ਕਰ ਦੇਣਾ, ਧਰਤੀ ਚੱਕ ਲਈ, ਧਰਤੀ ਚੱਕ ਲਈ, ਆ ਬੋਦਾ ਜਿਹਾ ਫੜੀ ਫਿਰਦਾ। ਉਹਨੇ ਸੋਠੇ ਕੇ ਸੋਚਿਆ, ਸੇਠਾ ਐਂ ਹੈ ਮਹਾਰਾਜ, ਫਿਰ ਕਿਰਪਾ ਹੈ ਸਰਕਾਰ ਦੀ, ਕਿਰਪਾ ਹੈ ਸਰਕਾਰ ਦੀ, ਕਿਰਪਾ ਸਰਕਾਰ ਦੀ ਕਹਿ ਛੱਡੇ। ਉਹ ਕਹਿੰਦਾ ਵੀ ਬੜਾ ਲੋੜਾ ਮਨਾ, ਹੁਣ ਕੀ ਕਰਾਂ? ਹੁਣ ਮੈਂ ਨਾ ਤਾਂ ਨੌਕਰੀ ਤੋਂ ਉਹਨੂੰ ਹਟਾ ਸਕਦਾ ਵੀ ਕਹਿ ਦਿਆਂ ਵੀ ਘਰ ਨੂੰ ਜਾ, ਇਹ ਵੀ ਨਹੀਂ ਕਹਿ ਸਕਦਾ, ਯਾਰ ਹੈ ਪ੍ਰੇਮ ਹੈ। ਫਿਰ ਲਾਇਆ ਤਾਂ ਇਹ ਇਹ ਆਖੂ ਬਾਦਸ਼ਾਹ ਚੰਗੀ ਕਰੀ, ਨਹੀਂ ਮੈਂ ਨੌਕਰੀ ਤੇ ਲਾਇਆ ਨਾ ਹਟਾਇਆ ਤਾਂ, ਇਹ ਵੀ ਮਿਹਣਾ ਚੱਲਣਾ ਔਖਾ ਹੈ, ਯਾਰੀ ਜੁੱਟੀ ਦਾ ਸਵਾਲ ਹੈ। ਸੋਚ ਕੇ ਸੋਚ ਕੇ ਬਾਦਸ਼ਾਹ ਕਹਿੰਦਾ ਵੀ ਚੰਗਾ ਕੱਲ੍ਹ ਨੂੰ ਦੱਸੋ। ਇਹ ਚੰਗਾ ਜੀ ਕੱਲ੍ਹ ਨੂੰ ਦੱਸ ਦਿਓ। ਬਾਦਸ਼ਾਹ ਨੂੰ ਤਾਂ ਸਾਰੀ ਰਾਤ ਲੰਘ ਸੋਚਦੇ ਨੂੰ, ਕਦੇ ਪੂਰਬ ਬੰਨੀ ਤੁਰ ਜੇ, ਕਦੇ ਪੱਛੋਂ ਬੰਨੀ ਤੁਰ ਜੇ, ਕਦੇ ਪਹਾੜ ਬੰਨੀ, ਕਦੇ ਪੂਰੇ ਬੰਨੀ, ਚਾਰੇ ਦਿਸ਼ਾ 'ਚ ਫਿਰਦਾ ਗੇੜੇ ਖਾਂਦਾ। ਕਹਿੰਦਾ ਮਨਾ ਇਹਨੂੰ ਨੌਕਰੀ ਵੀ ਸੋਲਾਂ ਸੌ ਹੀ ਦੇ ਦੇ, ਪਰ ਦੇਈਏ ਇਹਨੂੰ ਉੱਥੇ ਜਿੱਥੇ ਇਹਨੂੰ ਇੱਕ ਰੱਤੀ ਵੀ ਹੋਰ ਨਾ ਬਣੇ, ਉਹੀ ਜੇ ਥਾਂ ਅੜਾ ਇਹਨੂੰ। ਉਹ ਬਾਦਸ਼ਾਹ ਸੋਚਦਾ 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 ਦਿਨ ਚੜ੍ਹਦੇ ਦੇ ਚੜ੍ਹਾਅ ਦੇ ਨਾਲ ਬਾਦਸ਼ਾਹ ਨੂੰ ਔੜ ਗਈ। ਕਹਿੰਦਾ ਐਂ ਕਰ, ਆਪਾਂ ਤਾਂ ਸਮੁੰਦਰ ਦੇ ਕਿਨਾਰੇ ਲੈ ਚੱਲ ਇਹਨੂੰ, ਉੱਥੇ ਪਾਣੀ ਹੀ ਪਾਣੀ ਹੈ, ਕੋਈ ਚੱਕਣਾ ਨਹੀਂ ਧਰਨਾ ਨਹੀਂ, ਵੀ ਆਪਾਂ ਇਹਨੂੰ ਉੱਥੇ ਦੇ ਫਾਹੇ, ਉੱਥੇ ਫਾਹੇ ਦੇ ਇਹਨੂੰ। ਬਾਦਸ਼ਾਹ ਦੂਜੇ ਦਿਨ ਆਇਆ, ਕਚਹਿਰੀ ਲਾਈ, ਕਚਹਿਰੀ ਲਾ ਕੇ ਸਭ ਨੂੰ ਸੁੱਖ ਸਾਂਦ ਪੁੱਛੀ। ਸੇਠ ਨੂੰ ਪੁੱਛਿਆ, ਕਹਿੰਦਾ ਜੀ ਠੀਕ ਹੈ। ਲੈ ਵੀ ਸੇਠਾ, ਹਾਂ ਇਹ ਨੌਕਰੀ ਛੱਡ ਦੇ, ਤੈਨੂੰ ਨੌਕਰੀ ਹੋਰ ਦਿੰਦੇ।
ਉੱਥੇ ਲੈ ਛਾਵੇਂ ਮਸਲਾ।
ਬਹੁਤ ਅੱਛਾ ਜੀ, ਹੋਰ ਦੇ ਦਿਓ, ਜਿੱਥੇ ਮਰਜ਼ੀ ਲਾ ਦਿਓ ਸਰਕਾਰ ਦੇ, ਜਿੱਥੇ ਮੈਂ ਤਾਂ ਤਾਬੇਦਾਰ ਹਾਂ, ਜਿੱਥੇ ਮਰਜ਼ੀ ਤੂੰ ਉੱਥੇ ਲਾ ਦਿਓ। ਆ ਕਹਿੰਦਾ ਫਿਰ ਸੇਠਾ ਮੇਰੇ ਨਾਲ, ਸੇਠ ਲੈ ਲੈ ਨਾਲ, ਲੈ ਜੇ ਤਾਂ ਜਾਣਾ ਭਾਈ ਤਾਂ ਤਾਂ ਉਹਨਾਂ ਕੋਲੇ ਵਗ ਜਾ, ਜੇ ਸਾਡੇ ਕੋਲ ਬੈਠਣਾ ਤਾਂ ਬੋਲੀ ਨਾ। ਤੇ ਉਹ ਸੇਠ ਕਹਿੰਦਾ ਵੀ ਚੱਲ, ਕਹਿੰਦਾ ਜੀ ਚਲੋ। ਲੈ ਕੇ ਸੇਠ ਨੂੰ ਬਾਦਸ਼ਾਹ ਸਮੁੰਦਰ ਦੇ ਕਿਨਾਰੇ ਵਗ ਗਿਆ, ਬੰਦਰਗਾਹ ਤੇ। ਕਹਿੰਦਾ ਵੀ ਸੇਠਾ, ਪਿਆ ਤੇਰਾ ਮੇਜ਼ ਆ ਪਈ ਕੁਰਸੀ, ਆ ਪਿਆ ਰਜਿਸਟਰ, ਆ ਪਈ ਹੈ ਕਲਮ ਦਵਾਤ। ਕਹਿੰਦਾ ਜੀ ਠੀਕ ਹੈ। ਹੁਣ ਤੂੰ ਐਂ ਕਰਿਆ ਕਰ, ਕਹਿੰਦਾ ਰੁਪਈਆ ਤੇਰਾ ਸੋਲਾਂ ਸੌ ਹੀ ਮਿਲਿਆ ਕਰੂ ਤੈਨੂੰ, ਤੇ ਇੱਥੇ ਬਹਿ ਜਾ ਲੈ ਕੇ ਕਲਮਾਂ, ਤੇ ਲਹਿਰਾਂ ਜਿੰਨੀਆਂ ਉੱਠਣ ਹੋਣੀਆਂ ਲਿਖ ਲਈਆਂ, ਜਿੰਨੀਆਂ ਡਿੱਗਣ ਹੋਣੀਆਂ ਲਿਖ, ਵੀ ਆ ਪਾਣੀ ਚੋਂ ਕੀ ਕੱਢੂ ਹੈਂ, ਵੀ ਆਪਾਂ ਆਹ ਡਿਊਟੀ ਲਾ ਇਹਦੀ। ਵਾਹ ਮਹਾਰਾਜ, ਅੰਤ ਹੈ ਕੋਈ ਠੰਡੀ ਹਵਾ ਆਊ, ਸੂਰਜ ਦੀਆਂ ਕਿਰਨਾਂ ਵਿੱਚ ਦੀ ਜਲਦੇ ਆਉਣਗੀਆਂ, ਨੇਤਰਾਂ ਦੀ ਜੋਤ ਵਧੂ। ਲੱਗ ਗਿਆ ਲਾਲੇ ਵਾਲੀਆਂ ਗੱਲਾਂ ਕਰਨ ਤੇ ਬਣ ਗਈ ਗੱਲ। ਕਹਿੰਦਾ ਛੱਡ ਕੇ ਬਾਦਸ਼ਾਹ ਵਗ ਗਿਆ। ਇੱਕ ਦਿਨ ਲਿਖੀਆਂ, ਦੋ ਦਿਨ ਲਿਖੀਆਂ, ਕਹਿੰਦਾ ਐਂ ਤਾਂ ਲੋਟ ਨਹੀਂ ਆਉਂਦਾ, ਇੱਥੋਂ ਵੀ ਕੁਛ ਨਾ ਕੁਛ ਭਾਲ, ਇੱਥੋਂ ਵੀ ਜੇ ਕੱਢੀਏ ਕੁਛ ਨਾ ਕੁਛ ਤਾਂ ਠੀਕ ਹੈ, ਐਵੇਂ ਤਾਂ ਲੋਟ ਨਹੀਂ ਆਉਂਦਾ ਗੱਲ। ਸੋਚਦੇ ਸੋਚਦੇ ਨੇ ਇੱਕ ਦਿਨ ਉਹਨੇ ਕਹਾ ਫੇਰ ਕਾਢ ਕੱਢ ਲਈ ਵੀ ਆਪਾਂ ਐਂ ਕਰ। ਹੁਣ ਅੱਗੇ ਪਾਣੀ ਵਾਲੇ ਜਹਾਜ਼ ਚੱਲਦੇ ਤੇ ਉਹ ਟਾਈਮਾਂ ਦੇ ਵਿੱਚ ਆ ਦੂਜੇ ਨਹੀਂ ਤੇ ਇਹ ਘੱਟ। ਹੁਣ ਸੇਠਾਂ ਦੇ ਵਪਾਰ ਹੁੰਦੇ ਤੇ ਉਹਨਾਂ ਜਹਾਜ਼ਾਂ ਰਾਹੀਂ ਜਿਹੜੀ ਚੀਜ਼ ਕਿਤੇ ਅਪੜਾਉਣੀ ਹੈ, ਕਿਸੇ ਨਾਲ ਬਾਰਾਂ ਵਜੇ ਦਾ ਕਰਾਰ, ਕਿਸੇ ਨਾਲ ਤਿੰਨ ਵਜੇ ਦਾ ਕਰਾਰ, ਕਿਸੇ ਦਾ ਦੋ ਵਜੇ ਦਾ ਕਰਾਰ। ਕਰਾਰ ਤੇ ਸੇਠਾਂ ਦੀ ਇਹ ਮੁੱਢੋਂ ਆਦਤ ਹੈ ਵੀ ਇਹ ਕਹਿੰਦੇ ਵੀ ਸਾਡਾ ਭਾਵੇਂ ਸਿਰ ਉੱਡ ਜੇ, ਸਾਡੀ ਜ਼ਬਾਨ ਨਾ ਪਲਟੇ, ਇਹ ਇਹਨਾਂ 'ਚ ਗੁਣ ਹੈ। ਉਹ ਜਦੋਂ ਇਹ ਸੋਚਦਾ ਸੋਚਦਾ ਕਥਾ ਮੂਹਰੇ ਨਿਸ਼ਾਨ ਖਤਰੇ ਦਾ ਖੜਾ, ਜਦੋਂ ਜਹਾਜ਼ ਆਉਣ ਲੱਗੇ ਇੱਧਰਲੇ ਇੱਧਰ ਕਢਾਤੇ, ਉੱਧਰਲੇ ਉੱਧਰ ਕਢਾਤੇ, ਵੀ ਐਂ ਵਤ ਆਊ ਗੱਲ। ਦੋਹੀਂ ਪਾਸੇ ਹੁਣ ਤਾਂ ਖਤਰੇ ਦੇ ਨਿਸ਼ਾਨ ਖੜੇ ਨੇ, ਲਾਲ ਰੰਗ ਦੀਆਂ ਝੰਡੀਆਂ ਝੂਲਦੀਆਂ, ਨਾ ਤਾਂ ਇੱਧਰਲੇ ਜਹਾਜ਼ ਇੱਧਰ ਨੂੰ ਜਾਂਦੇ ਨੇ, ਨਾ ਇੱਧਰਲੇ ਇੱਧਰ ਨੂੰ ਜਾਂਦੇ ਨੇ, ਥਾਂ ਥਾਂ ਹੀ ਰੁਕ ਗਏ। ਜਦੋਂ ਰੁਕ ਗਏ ਤਾਂ ਆਥਣ ਦੇ ਚਾਰ ਵੱਜ ਗਏ, ਨਵੀਂ ਨਹੀਂ ਲੈਂਦਾ ਉਹ ਤੋਰਨ ਦਾ ਤਾਂ ਬਸ ਆਪਦੀ ਕਲਮ ਲਈ ਹੈ, ਇੱਕ ਦੋ ਤਿੰਨ ਚਾਰ ਐਂ ਲਿਖੀ ਜਾਂਦੇ। ਉਹ ਸੇਠ ਕਹਿੰਦੇ ਜਿਹੜੇ ਵਿੱਚ ਸੇਠ ਤੇ ਜਹਾਜ਼ਾਂ ਦੇ, ਉਹ ਕਹਿੰਦੇ ਭਈ ਆਪਾਂ ਨੂੰ ਤਾਂ ਦਿਨ ਛਿਪ ਚੱਲਿਆ, ਤੇ ਆਪਾਂ ਕੁਛ ਪੁੱਛੋ ਪੁੱਛੋ ਕੋਈ ਗੱਲ ਕਰੋ ਇਹਦੇ ਨਾਲ। ਇਹ ਬਹਾਇਆ ਆਪਾਂ ਨੂੰ ਪਤਾ ਵੀ ਆਪਣੇ ਸਾਹਮਣੇ ਬਹਾਇਆ ਰਾਜੇ ਨੇ, ਰਾਜੇ ਦਾ ਹੀ ਬੰਦਾ ਹੈ, ਪਰ ਆਪਾਂ ਤਾਂ ਸਾਰੇ ਆਪਣਾ ਤਾਂ ਵਪਾਰ ਫੇਲ ਹੋ ਜੂ ਜਦੋਂ ਆਪਾਂ ਮੌਕੇ ਤੇ ਚੀਜ਼ ਹੀ ਨਾ ਕਿਸੇ ਨੂੰ ਉੱਪਰ ਦੀ ਕਰੀ, ਤੇ ਆਪਾਂ ਨੂੰ ਕੌਣ ਜ਼ਬਾਨ ਵਾਲੇ ਸਮਝੂਗਾ। ਫੇਰ ਸੇਠ ਜੀ ਕਿਵੇਂ ਕਰੀਏ, ਇੱਕ ਦੂਜੇ ਕੋਲੇ ਸਭ ਤੋਂ ਵੱਡੇ ਕੋਲੇ ਪਹੁੰਚ ਗਏ ਸਾਰੇ ਇਕੱਠੇ ਹੋ ਕੇ। ਜਿਹੜਾ ਆਖਰੀ ਧਨਾਢ ਸੇਠ ਸੀ ਉਹ ਕਹਿੰਦਾ ਭਾਈ ਤੁਸੀਂ ਇਕੱਠੇ ਹੋਏ, ਕਹਿੰਦੇ ਮਹਾਰਾਜ ਫਿਰ ਹੁਣ ਦੱਸੋ ਕੋਈ ਵਿਉਂਤ ਬਣਾਓ, ਹੁਣ ਆਪਾਂ ਨੂੰ ਦਿਨ ਛਿਪ ਗਿਆ, ਇਹਦਾ ਕੀ ਪਤਾ ਰਾਤ ਨੂੰ ਨਾ ਛੱਡੇ, ਇਹਨੂੰ ਪੁੱਛ ਤਾਂ ਲਓ ਵੀ ਬਿਮਾਰੀ ਕੀ ਹੈ, ਤੂੰ ਸਾਨੂੰ ਰਾਹ ਕਿਉਂ ਨਹੀਂ ਖੋਲਦਾ, ਵੀ ਆਪਾਂ ਆਪਣੀ ਤਾਂ ਫਿਰ ਆਪਣਾ ਤਾਂ ਵਪਾਰ ਖਤਮ ਹੋ ਜੂ, ਗਾਹਾਂ ਵਾਲੇ ਅਗਲੇ ਕੀ ਕੀ ਕਿਸੇ ਨੂੰ ਦੇਣਗੇ, ਆਪਾਂ ਜਦੋਂ ਆਪਣੇ ਆਪਾਂ ਨਹੀਂ ਦੇ ਸਕਦੇ ਮੌਕੇ ਤੇ, ਫਿਰ ਗਾਹਾਂ ਵਾਲੇ ਮੌਕੇ ਤੇ ਕਿਵੇਂ ਦੇਣਗੇ। ਕਹਿੰਦੇ ਵੀ ਗੱਲ ਤਾਂ ਠੀਕ ਹੈ। ਉਹ ਵੀ ਉਤਰ ਗਿਆ, ਉਹ ਵੀ ਉਤਰ ਗਿਆ, ਸਾਰੇ ਉਤਰ ਕੇ ਸਾਰੇ ਦੋਹਾਂ ਪਾਸਿਆਂ ਦੇ ਸੇਠ ਇੱਧਰਲੇ ਜਹਾਜ਼ਾਂ ਦੇ ਵੀ ਉਤਰੇ, ਉੱਧਰਲੇ ਦੇ ਜਹਾਜ਼ਾਂ ਦੇ ਵੀ ਉਤਰੇ। ਜਾ ਵੜੇ ਸੇਠ ਕੋਲੇ, ਸੇਠਾ ਇਹ ਤੂੰ ਕਿਉਂ ਰੱਥ ਕੀ ਫੜਿਆ ਤੂੰ? ਸਾਨੂੰ ਪਤਾ ਵੀ ਬਾਦਸ਼ਾਹ ਨੇ ਬਿਠਾਇਆ ਤਾਂ ਹੈ, ਪਰ ਤੂੰ ਆਹ ਕੀ ਕਰਦਾ? ਕਹਿੰਦਾ, ਕਿਉਂ? ਇਹ ਦੋਹੀਂ ਪਾਸੇ ਤਾਂ ਲਾਲ ਰੰਗ ਦੇ ਝੰਡੇ ਖੜੇ ਕਰਤੇ, ਸਾਡਾ ਤਾਂ ਰਾਹ ਬੰਦ ਕਰਤਾ। ਅਸੀਂ ਸੌਦੇ ਲਈ ਜਹਾਜ਼ ਭਰੀ ਬੈਠੇ ਹਾਂ। ਮੌਕੇ ਤੇ ਕਿਸੇ ਨੂੰ ਥੋੜਾ ਦੇਣਾ, ਕਿਸੇ ਨੂੰ ਬਾਹਲਾ ਦੇਣਾ, ਕਿਸੇ ਨੂੰ ਕੁਛ ਵੰਡਣਾ, ਕਿਸੇ ਨੂੰ ਕੁਛ ਵੰਡਣਾ। ਫਿਰ ਹੁਣ ਅਸੀਂ ਰਾਤ ਨੂੰ ਜਾ ਕੇ ਦੇਵਾਂਗੇ। ਇਹ ਨਿਸ਼ਾਨ ਜੇ ਚੱਕ ਆਪਦੇ। ਕਹਿੰਦਾ, ਮੈਂ ਨਹੀਂ ਚੱਕਦਾ। ਇਹ ਨਿਸ਼ਾਨ ਕਿਵੇਂ ਚੱਕ ਲਾਂ? ਮੈਂ ਬਾਦਸ਼ਾਹ ਦਾ ਹੋਇਆ ਹਾਂ। ਕਿਉਂ ਨਹੀਂ ਚੱਕਦਾ? ਕਹਿੰਦਾ, ਮੇਰੀਆਂ ਲਹਿਰਾਂ ਖਰਾਬ ਹੁੰਦੀਆਂ। ਹਾਂ, ਮੇਰੀ ਡਿਊਟੀ ਲਾਈ ਹੈ ਰਾਜੇ ਨੂੰ, ਮੈਂ ਕੀ ਦਿਖਾਊਂ ਜੇ ਮੇਰਾ ਰਜਿਸਟਰ ਖਾਲੀ ਹੋ ਗਿਆ? ਮੈਨੂੰ ਰਾਜਾ ਆਖੂ ਵੀ ਦੱਸ ਕਿੰਨੀਆਂ ਲਿਖੀਆਂ, ਮੈਂ ਕੀ ਟੱਟੂ ਦਿਖਾਊਂਗਾ ਬਾਦਸ਼ਾਹ ਨੂੰ? ਹਾਂ ਭਾਈ, ਖੜੇ ਰਹੋ ਇੱਥੇ। ਉਹ ਕਹਿੰਦੇ ਅੱਡ ਹੋ ਗਏ ਸੇਠ ਸਾਰੇ, ਪਰੇ ਹੋ ਗਏ, ਸੋਚਣ ਲੱਗ ਗਏ। ਕਹਿੰਦੇ ਵੀ ਕੀ ਕਰੀਏ? ਕਹਿੰਦੇ ਵੀ ਬਾਦਸ਼ਾਹ ਤੋਂ ਸੋਲਾਂ ਸੌ ਲੈਂਦਾ। ਕਹਿੰਦੇ ਹਾਂ। ਕਹਿੰਦਾ ਹੁਣ ਸੋਲਾਂ ਸੌ ਆਪਾਂ ਦਿਓ, ਬਰਾਬਰ ਦਾ ਦੇ ਕੇ ਖਹਿੜਾ ਛੁੱਟੂ, ਨਹੀਂ ਛੁੱਟਦਾ ਨਹੀਂ। ਸਾਰੇ ਰਾਏ ਕਰਕੇ ਕਹਿੰਦੇ ਵੀ ਠੀਕ ਹੈ, ਦਿਓ, ਵੱਢੋ ਜੂੜੇ ਦਾ ਜਿਵੇਂ ਵੱਢੀ ਦਾ, ਪਰ ਦੇ ਦਿਓ ਬਾਬਾ। ਆਪਾਂ ਹੁਣ ਆਪ ਆਪ ਦਾ ਜਾ ਕੇ ਸਮਾਨ ਤਾਂ ਦਿੰਦੇ ਹੋਈਏ, ਗਾਹਾਂ ਆਪਾਂ ਵੀ ਦੋ ਪੈਸੇ ਬਚਣੇ, ਬਦੀਨ ਕਿਉਂ ਹੋਈਏ? ਜਦੋਂ ਨਏ ਸਮਾਨ ਚੱਕੀ ਫਿਰਦੇ, ਨਾਲੇ ਬਦੀਨ ਹੋਈਏ, ਆਪਣੇ ਵਰਗਾ ਕਮਲਾ ਫਿਰ ਕੌਣ ਹੈ? ਕਹਿੰਦੇ ਵੀ ਠੀਕ ਹੈ। ਜੁੜ ਕੇ ਭਾਈ ਫਿਰ ਆ ਗਏ, ਇਕੱਠੇ ਹੋ ਗਏ। ਲੈ ਵੀ ਸੇਠਾ, ਗੱਲ ਸੁਣ ਲੈ। ਕਹਿੰਦਾ ਸੁਣਾਓ। ਤੂੰ ਰੁਪਈਆ ਸੋਲਾਂ ਸੌ ਲੈਣਾ ਬਾਦਸ਼ਾਹ ਤੋਂ? ਕਹਿੰਦਾ ਹਾਂ। ਕਹਿੰਦਾ ਸੋਲਾਂ ਸੌ ਹੀ ਤੈਨੂੰ ਅਸੀਂ ਦੇਵਾਂਗੇ, ਬੱਤੀ ਸੌ ਰੁਪਈਆ ਤੇ ਉਹ ਤੇਰਾ ਮਹੀਨੇ ਦਾ ਬਣ ਗਿਆ, ਪਰ ਸਾਡੇ ਜਹਾਜ਼ ਨਾ ਰੋਕ। ਫੇਰ ਕਹਿੰਦਾ ਮੈਂ ਕਿਉਂ ਰੋਕੂੰ, ਇਹ ਜਾਓ। ਫੇਰ ਖੋਲ੍ਹ ਲੈ। ਉਹ ਬੱਤੀ ਸੌ ਰੁਪਈਆ ਜੇ ਕਰ ਲਿਆ ਬੈਠੇ ਨੇ ਕਲਮ ਕੱਲੇ ਪੈਨ ਜੇ ਨਾ ਕਾਪੀ ਪੈਨਸਲ ਨਾਲ, ਤੇ ਠੁੰਗਾ ਮਾਰ ਛੱਡਿਆ ਕਰੇ, ਇੰਨੀਆਂ ਇੱਧਰੋਂ ਉੱਠ ਖੜੀਆਂ, ਇੱਧਰੋਂ ਇੰਨੀਆਂ ਉੱਠ ਖੜੀਆਂ ਵੀ ਬਾਦਸ਼ਾਹ ਕੀ ਇੱਥੇ ਕੋਲੇ ਬੈਠਾ। ਹੋਈ ਨਿਬੜੀ, ਦੋ ਮਹੀਨੇ ਫੇਰ ਲੰਘ ਗਏ। ਬਾਦਸ਼ਾਹ ਕਹਿੰਦਾ ਵੀ ਹੁਣ ਪੁੱਛੀਏ ਸੇਠ ਨੂੰ ਵੀ ਹੁਣ ਕੀ ਹਾਲ ਹੈ। ਉਹਨੇ ਬੰਦਰਗਾਹ ਤੇ ਕਚਹਿਰੀ ਰੱਖ, ਸਭ ਜਹਾਜ਼ਾਂ ਵਾਲਿਆਂ ਨੂੰ ਸਰੋਤਾਂ ਕਰਤੀਆਂ ਵੀ ਬਾਦਸ਼ਾਹ ਸਵੇਰੇ ਬੰਦਰਗਾਹ ਤੇ ਕਚਹਿਰੀ ਲਾਊਗਾ। ਸਾਰੇ ਆਪੋ ਆਪਣੇ ਜਹਾਜ਼ਾਂ ਤੇ ਹੋ ਕੇ ਸਵਾਰ ਆ ਗਏ ਸਾਰੇ, ਜਿੰਨੇ ਸੌਦਾਗਰ ਸੇ, ਵਪਾਰੀ ਤੇ, ਸਭ ਵਪਾਰੀ ਆ ਕੇ ਬੈਠ ਗਏ। ਵੱਜ ਗਿਆ ਜਗਾੜ, ਬਾਦਸ਼ਾਹ ਵੀ ਸਜ ਗਿਆ ਤਖਤ ਪੋਸ਼ ਤੇ ਆ ਕੇ। ਵਪਾਰੀ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ, ਸਭ ਬੈਠੇ ਨੇ ਖੁਸ਼ੀਆਂ 'ਚ। ਬਾਦਸ਼ਾਹ ਨੇ ਫਿਰ ਖੜਾ ਹੋ ਕੇ ਆਵਾਜ਼ ਦਿੱਤੀ, ਕਹਿੰਦਾ ਬਈ ਸੌਦਾਗਰੋ, ਵਪਾਰੀਓ, ਸੁਣਾਓ, ਸਭ ਰਾਜੀ ਖੁਸ਼ੀ ਹੋ? ਕਿਹੋ ਜਿਹੇ ਦਿਨ ਲੰਘਦੇ ਆ? ਮਹਾਰਾਜ, ਬੜੇ ਬੇਅੰਤ, ਤੁਹਾਡੇ ਸਿਰ ਤੇ ਬੇਅੰਤ, ਬੇਅੰਤ, ਬੇਅੰਤ ਹੀ ਮਾਇਆ। ਅੱਛਾ, ਹਾਂ, ਬਹੁਤ ਅੱਛਾ, ਮੈਂ ਖੁਸ਼ ਹਾਂ। ਬਾਦਸ਼ਾਹ ਬਹਿ ਗਿਆ। ਬਹਿ ਕੇ ਕਹਿੰਦਾ ਸੇਠਾ। ਕਹਿੰਦਾ ਹਾਂ ਜੀ। ਤੂੰ ਸੁਣਾ। ਕਹਿੰਦਾ ਅੰਤ ਹੈ, ਦਿਨ ਰਾਤ ਫੁਹਾਰੇ ਪਾਉਂਦਾ ਇੰਦਰ ਦੇਵਤਾ ਸਿਰ ਤੇ, ਕਣੀਆਂ ਬਰਸਦੀਆਂ ਤੇ ਹਾਂ ਸਮੁੰਦਰ ਚੋਂ ਛੱਲ ਉੱਠਦੀ ਹੈ, ਕਿਣਕੇ ਮੇਰੇ ਤੇ ਵੀ ਡਿੱਗੀ ਜਾਂਦੇ ਨੇ। ਉਹ ਸਾਰੇ ਸੌਦਾਗਰ ਉੱਠ ਕੇ ਖੜੇ ਹੋ ਗਏ, ਕਹਿੰਦੇ ਬਾਦਸ਼ਾਹ ਜੀ ਤੇ ਇੰਦਰ ਮੀਂਹ ਕਿਉਂ ਨਾ ਪਾਵੇ? ਕਹਿੰਦੇ, ਕਹਿੰਦਾ ਕੀ ਗੱਲ? ਕਹਿੰਦਾ ਸੋਲਾਂ ਸੌ ਤੇਥੋਂ ਲੈਂਦਾ, ਸੋਲਾਂ ਸੌ ਹੀ ਸਾਥੋਂ ਲੈਂਦਾ, ਬੱਤੀ ਸੌ ਰੁਪਈਆ ਪਾਉਂਦਾ ਮਹੀਨੇ ਦਾ। ਉਹ ਕਹਿੰਦਾ ਸੇਠਾ, ਤੂੰ ਇਹਨਾਂ ਤੋਂ ਸੋਲਾਂ ਸੌ ਕਾਹਦਾ ਓਏ, ਥੋਤੋਂ ਸੋਲਾਂ ਸੌ ਕਾਹਦਾ ਲੈਂਦਾ ਇਹ? ਕਹਿੰਦਾ ਲਾਲ ਨਿਸ਼ਾਨ ਕੱਢ ਦਿੰਦਾ, ਨਾ ਇੱਧਰ ਜਾਣ ਦੇਵੇ ਨਾ ਇੱਧਰ ਜਾਣ ਦੇਵੇ। ਕਹਿੰਦਾ ਲਹਿਰਾਂ ਖਰਾਬ ਹੁੰਦੀਆਂ। ਮਾਰੋ ਤੇਰਾ ਭਲਾ ਹੋ ਜੇ। ਬਾਦਸ਼ਾਹ ਨੇ ਸੋਚਿਆ ਇਹ ਨਹੀਂ ਲੋਟ ਆਉਣ ਵਾਲਾ, ਹੁਣ ਇਹਦਾ ਕਿਵੇਂ ਕਰਾਂ? ਬਾਦਸ਼ਾਹ ਨੇ ਕਹਿੰਦਾ ਲੈ ਵੀ ਸੇਠਾ, ਤੇ ਬੱਤੀ ਸੌ ਰੁਪਈਆ ਤੇਰਾ? ਕਹਿੰਦਾ ਹਾਂ ਜੀ।
ਮੈਂ ਤੇਰੀ ਜਿੰਨੀ ਨੌਕਰੀ ਇੰਨੀ ਤੇਰੀ ਅੱਜ ਤੋਂ ਪੱਕੀ ਪੈਨਸ਼ਨ ਲਾਤੀ, ਤੇ ਬਾਬਾ ਤੂੰ ਘਰੇ ਜਾ, ਤੂੰ ਹੁਣ ਰਿਟਾਇਰ ਹੋ ਗਿਆ, ਘਰੇ ਜਾ ਹੁਣ। ਕਹਿੰਦਾ ਅੰਤ ਹੈ ਜੀ ਮਹਾਰਾਜ, ਬੜੀਆਂ ਸਰਕਾਰ ਦੀਆਂ ਮਿਹਰਾਂ, ਇਉਂ ਰੰਗ ਹੀ ਲੱਗ ਗਏ। ਲਓ ਮਹਾਰਾਜ, ਆ ਚੱਕੋ ਆਪਦਾ ਰਜਿਸਟਰ ਤੇ ਆਪਦੀ ਸਭ ਨੂੰ ਕਲਮ ਕਲਮ ਦਵਾ ਦੇ। ਹੁਣ ਸੇਠ ਘਰੇ ਆ ਗਿਆ। ਘਰੇ ਆ ਕੇ ਸੇਠ ਨੇ ਬੱਤੀ ਸੌ ਰੁਪਈਏ ਦੇ ਵਿੱਚ ਸੌਦਾ ਲਿਆਂਦਾ, ਪਾ ਲਈ ਦੁਕਾਨ ਪਰਚੂਨ ਦੀ, ਲੈ ਕੇ ਬਹਿ ਗਿਆ ਤੱਕੜੀ ਫੜ ਕੇ। ਤੇ ਜਵਾਕ ਫਿਰਦੇ ਆ ਕੌਡੀ ਬਾਡੀ ਖੇਡਦੇ ਵੇ, ਖਾਂਦੇ ਆ ਮਨ ਚਾਹੁੰਦੀਆਂ ਮਠਿਆਈਆਂ। ਸਠਾਣੀ ਉਦੋਂ ਖੁਸ਼। ਰਾਜੇ ਨੇ ਸੋਚਿਆ ਵੀ ਆਪਾਂ ਇੱਕ ਗੱਲ ਪੁੱਛ ਕੇ ਪੁੱਛਣੀ ਭੁੱਲ ਗਏ, ਉਹ ਗੱਲ ਨਾ ਆਪਾਂ। ਉਹ ਸੋਚ ਕੇ ਸੋਚ ਕੇ ਬਾਦਸ਼ਾਹ ਕਹਿੰਦਾ ਵੀ ਆਪਾਂ ਸਵੇਰੇ ਜਾਂ ਪਰਸੋਂ ਆਪਾਂ ਕਚਹਿਰੀ ਫੇਰ ਉੱਥੇ ਰੱਖ ਲੈ। ਉਸੇ ਦੇ ਮਹੱਲੇ ਕਚਹਿਰੀ ਰੱਖ ਲਈ। ਹੁਣ ਉਹ ਬੈਠਾ ਪਰਚੂਨ ਦੀ ਦੁਕਾਨ ਪਾਈ, ਐ ਹੱਟ ਗਹਿਮਨ ਗਹਿਮਨ ਪਈ ਕਰਦੀ ਏ। ਕੀ ਰੁਪਈਏ ਦਾ ਤੋੜਾ ਤੀ, ਭਰੀ ਹੱਟ ਸੌਦੇ ਦੀ ਤੇ ਸੇਠ ਬੈਠਾ ਗੱਦੀ ਲਾਈ। ਆ ਕੇ ਰੱਖ ਲਈ ਬਾਦਸ਼ਾਹ ਨੇ ਕਚਹਿਰੀ। ਕਚਹਿਰੀ ਰੱਖੀ, ਆਸ ਮਹੱਲਾ ਇਕੱਠਾ ਕਰ ਲਿਆ ਸਾਰਾ, ਸਭ ਨੂੰ ਖੈਰ ਸੁੱਖ ਪੁੱਛੀ। ਕਹਿੰਦੇ ਮਹਾਰਾਜ ਅੰਤ ਹੀ ਕੋਈ ਨਹੀਂ ਹੈ। ਉਹ ਤੂੰ ਸੁਣਾ ਬਈ ਸੇਠਾ, ਅੰਤ ਹੈ? ਕਹਿੰਦਾ ਹੁਣ ਮਹਾਰਾਜ ਤੁਹਾਨੂੰ ਦਿਸੀ ਜਾਂਦਾ ਸਾਰਾ ਕੁਛ, ਕੋਈ ਅੰਤ ਹੈ? ਉਹ ਕਹਿੰਦਾ ਵੀ ਇੱਕ ਗੱਲ ਦੱਸ। ਕਹਿੰਦਾ ਕੀ ਗੱਲ ਪੁੱਛਦੇ ਬਾਦਸ਼ਾਹ? ਕਹਿੰਦਾ ਅੱਗੇ ਮੈਂ ਜਦੋਂ ਤੇਰੇ ਕੋਲ ਦੀ ਇੱਥੋਂ ਦੀ ਕੋਠੀ ਲੰਘਦਾ ਹੁੰਦਾ, ਸਠਾਣੀ ਤੇਰੇ ਨਾਲ ਲੜਦੀ ਹੁੰਦੀ ਵੀ ਜਵਾਕ ਭੁੱਖੇ ਮਰਦੇ ਨੇ, ਕੋਈ ਬਾਦਸ਼ਾਹ ਤੋਂ ਨੌਕਰੀ ਹਮੇਸ਼ਾ ਮੰਗ ਲੈ, ਕੁਛ ਮਾੜਾ ਮੋਟਾ ਕੋ ਕਰ ਲੈ, ਤੇ ਤੂੰ ਕਹਿੰਦਾ ਹੁੰਦਾ ਵੀ ਕਿਤੇ ਅੜਜੂ ਨੋਕ, ਕਿਤੇ ਅੜਜੂ ਨੋਕ। ਉਹ ਕਹਿੰਦਾ ਨੋਕ ਕਾਹਦੀ ਅਡਾਉਣੀ ਚਾਹੁੰਦਾ ਸੀ ਤੂੰ? ਸੇਠ ਨੂੰ ਪੁੱਛਦਾ ਬਾਦਸ਼ਾਹ ਵੀ ਉਹ ਨੋਕ ਤੇਰੀ ਕਾਹਦੀ ਹੈ? ਕਹਿੰਦਾ ਬਾਦਸ਼ਾਹ ਤੈਨੂੰ ਹਜੇ ਪਤਾ ਹੀ ਨਹੀਂ ਲੱਗਿਆ ਵੀ ਨੋਕ ਕਿਹੜੀ ਹੈ। ਨਾ ਉਹ ਸੇਠਾ ਕਹਿੰਦਾ ਮੈਨੂੰ ਨਹੀਂ ਪਤਾ ਲੱਗਿਆ ਵੀ ਕਿਹੜੀ ਨੋਕ। ਹੁਣ ਇਦੋਂ ਪਹਿਲਾਂ ਤਾਂ ਕਹਿੰਦਾ ਮੈਂ ਨੌਕਰ ਸੀ, ਹੁਣ ਤਾਂ ਪੱਕੀ ਮੋਹਰ ਛਾਪ ਲਾਤੀ, ਨਾ ਮੀਂਹ ਜਾਓ ਬੀਜ ਬਾ ਜਾਓ, ਮੇਰਾ ਬੱਤੀ ਸੌ ਪੱਕਾ ਪੈਨਸ਼ਨ ਦਾ ਮਹੀਨੇ ਦਾ। ਆਹ ਨੋਕ ਹੈ ਹੁਣ, ਨਾ ਜਿੰਨਾ ਚਿਰ ਮੈਂ ਮਰਦਾ ਨਹੀਂ ਓਨਾ ਚਿਰ ਤੂੰ ਹੱਥ ਬੰਦ ਨਹੀਂ ਕਰ ਸਕਦਾ, ਇਹਨੇ ਆਉਣਾ ਹੀ ਆਉਣਾ। ਸੇਠਾ ਤੂੰ ਜਿੱਤਿਆ ਮੈਂ ਹਾਰਿਆ। ਇੰਨੀ ਕਹਿੰਦੇ ਹੋਏ ਕਿ ਮਾਂ ਦੇ ਜਾਜਕਾਂ।